ਨੇਹਾ ਜੀ, ਆਹ ਚੀਜ਼ ਪੜੋ, ਕੀ ਲਿਖਿਆ ਹੈ?
ਦਾਦ ਦਾ ਢਾਬਾ।
ਤੁਹਾਨੂੰ ਕੀ ਲੱਗਦਾ ਹੈ, ਇੱਥੇ ਕੰਨਾ ਨਹੀਂ ਲਾਇਆ ਉਹਨਾਂ ਨੇ?
<laughs>
ਬਾਈ, ਜਦ ਅਸੀਂ ਪਹਿਲੀ ਵਾਰ ਪੜਿਆ ਸੀ ਨਾ ਦਾਦ ਦਾ ਢਾਬਾ, ਤਾਂ ਸਾਨੂੰ ਲੱਗਿਆ ਕਿ ਦਾਦਾ ਦਾ ਢਾਬਾ ਹੋਏਗਾ।
ਮਤਲਬ ਕਿ ਇੱਕ ਮਾਤਰਾ ਰਹਿ ਗਈ ਹੋਊਗੀ ਜਾਂ ਮਿਸ ਹੋ ਗਈ ਹੋਊਗੀ।
ਹਾਂ, ਇੱਕ ਮਾਤਰਾ ਜਿਹੜੀ ਹੈ ਨਾ ਉਹ ਮਿਸ ਹੈ ਕਿ ਕੰਨਾ ਨਹੀਂ ਲੱਗਿਆ ਹੋਇਆ।
ਹਾਂ
ਹਿੰਦੀ ਵਿੱਚ ਆਪਾਂ ਕੀ ਕਹਿੰਦੇ ਆ, ਆ ਦੀ ਮਾਤਰਾ ਨਹੀਂ ਲੱਗੀ ਹੋਈ।
ਜੀ।
ਪਰ ਇਹ ਗੱਲ ਨਹੀਂ ਹੈ, ਗੱਲ ਇਹ ਹੈ ਕਿ ਪਹਾੜੀ ਭਾਸ਼ਾ ਦੇ ਵਿੱਚ ਦਾਦ ਦਾ ਮਤਲਬ ਹੁੰਦਾ ਹੁੰਦਾ ਹੈ ਵੱਡਾ ਭਾਈ।
ਦਾ ਦਾ ਵੱਡਾ ਭਾਈ,
ਵੱਡਾ ਭਾਈ ਨੂੰ ਦਾਦ ਕਿਹਾ ਜਾਂਦਾ ਹੈ, ਯਾਨੀ ਕਿ ਇਹ ਹੈ ਵੱਡੇ ਭਾਈ ਦਾ ਢਾਬਾ,
ਜਿਵੇਂ ਆਪਣੇ ਪੰਜਾਬੀ 'ਚ ਕਹਿ ਦਿੰਦੇ ਨੇ, ਜਿਵੇਂ ਆਪਣੇ ਪੰਜਾਬੀ 'ਚ ਕਹਿ ਦਿੰਦੇ ਨੇ ਭਰਾਵਾਂ ਦਾ ਢਾਬਾ, ਸੋ ਉਵੇਂ ਇੱਥੇ ਦਾਦ ਦਾ ਢਾਬਾ।
ਭਰਾਵਾਂ ਦਾ ਢਾਬਾ। ਹਾਂ, ਦਾਦ ਦਾ ਢਾਬਾ। ਤੋਂ ਇਹ ਸਾਨੂੰ ਜਾਣਕਾਰੀ ਇੱਥੇ ਆ ਕੇ ਮਿਲੀ। ਇਹ ਲੋਕੇਸ਼ਨ ਜਿਹੜੀ ਹੈਗੀ ਤੁਹਾਨੂੰ ਦਿਖਾ ਦਿੰਦੇ ਆ। ਇਹ ਰਸਤਾ ਜਾਂਦਾ ਜੀ, ਆਓ ਨਹੀਂ ਰਸਤਾ ਵੀ ਦਿਖਾ ਦਈਏ ਇੱਕ ਵਾਰੀ।
ਆਜੋ ਜੀ।
ਇਹ ਰਸਤਾ ਜਾਂਦਾ ਜੀ ਹਾਥੂ ਮਾਤਾ ਟੈਂਪਲ, ਹਨਾ ਜੀ, ਹਾਥੂ ਟੈਂਪਲ ਵੱਲ ਜਾਂਦਾ।
ਇੱਥੋਂ ਮਤਲਬ ਕਿ ਤਿੰਨ ਰਸਤੇ ਜਾਂਦੇ ਨੇਗੇ। ਹੂੰ ਹਾਂਜੀ।
ਇੱਥੋਂ ਤਕਰੀਬਨ ਛੇ ਕਿਲੋਮੀਟਰ ਦੀ ਦੂਰੀ ਹੈ ਹਾਥੂ ਟੈਂਪਲ ਦੀ, ਜੋ ਕਿ ਤੁਹਾਡੀ ਜ਼ਿੰਦਗੀ ਦੀ ਬਹੁਤ ਹੀ ਵਧੀਆ ਡਰਾਈਵ ਹੋਵੇਗੀ।
ਐਂਡ ਡੇਂਜਰਸ ਵੀ।
ਲੇਕਿਨ ਜੇ ਤੁਸੀਂ ਹੈਵੀ ਡਰਾਈਵਰ ਹੋ ਨਾ, ਫਿਰ ਆਇਓ ਬਾਈ ਇਸ ਰਸਤੇ ਤੇ, ਕਿਉਂਕਿ ਇਹ ਸਿੰਗਲ ਰਸਤਾ ਹੈ।
ਹੂੰ ਇਹ ਸਿੰਗਲ ਰਸਤਾ
ਔਰ ਅੱਗੇ ਜੋ ਵੀ ਰਸਤਾ ਆਏਗਾ ਤੁਹਾਨੂੰ ਦੂਸਰੀ ਵੀਡੀਓ ਵਿੱਚ ਨਾ ਪੂਰਾ। ਇੱਥੇ ਇੱਕ ਲੰਬਾ ਟ੍ਰਿਪ ਹੈ ਸਾਡਾ, ਸਾਨੂੰ ਕੱਲ ਜਾਣ 'ਚ ਇੱਕ ਘੰਟਾ ਲੱਗ ਗਿਆ ਸੀ ਪੂਰਾ, ਡੇਢ ਘੰਟੇ ਦੇ ਕਰੀਬ ਲੱਗ ਗਿਆ ਸੀ, ਛੇ ਕਿਲੋਮੀਟਰ ਤੁਸੀਂ ਲਾ ਲਓ ਹਿਸਾਬ, ਇੰਨਾ ਮਤਲਬ ਅੱਗੇ।
ਡੇਢ ਘੰਟਾ ਲੱਗਿਆ ਸੀ, ਇੱਕ ਡੇਢ ਘੰਟਾ। ਮਤਲਬ ਕਿ ਬਹੁਤ ਜ਼ਿਆਦਾ ਡੇਂਜਰਸ ਰਸਤਾ ਗਾ। ਕਿਤੇ ਕਿਤੇ ਤਾਂ ਰਸਤਾ ਇੱਦਾਂ ਦਾ ਗਾ ਨਾ ਵੀ ਤੁਸੀਂ ਖੁਦ ਹੀ ਘਬਰਾ ਜਾਂਦੇ ਹੋ, ਡਰਾਈਵਰ ਬੰਦਾ ਜਮੀ ਉਹ ਹੋ ਜਾਂਦਾ,
ਜੀ ਜੀ ਜੀ। ਉਹ ਜਦੋਂ ਵਾਪਿਸ ਆਉਣ ਲੱਗੇ ਸੀ ਉਦੋਂ ਤਾਂ ਹੋਰ ਜ਼ਿਆਦਾ ਬੁਰਾ ਹਾਲ ਸੀ, ਕੋਈ ਗੱਡੀ ਆਪਣੇ ਆਪ ਹੀ ਥੱਲੇ ਜਾਈ ਜਾਂਦੀ ਸੀ।
ਕਿਉਂਕਿ ਉਹ ਨੀਚੇ ਆਉਣ ਟਾਈਮ ਉਹ ਸੀਗੀ, ਢਲਾਣ ਸੀਗੀ, ਜਾਣ ਟਾਈਮ ਚੜ੍ਹਾਈ ਸੀਗੀ, ਤਾਂ ਕਰਕੇ ਥੋੜ੍ਹਾ ਡਿਫੀਕਲਟ ਲੱਗਿਆ ਗਾ।
ਬਿਲਕੁਲ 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 ਬਿਲਕੁਲ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਣਾ, ਇੱਥੇ ਬਕਾਇਦਾ ਲਿਖਿਆ ਹੋਇਆ ਹੈ ਭਾਰੀ ਬਰਫ਼ਬਾਰੀ ਕੇ ਕਾਰਨ ਸੜਕ ਬੰਦ ਹੈ, ਪਰ ਇਹ ਸੜਕ ਬੰਦ ਨਹੀਂ ਹੈ, ਫਿਲਹਾਲ ਇਹ ਚਾਲੂ ਹੈ।
ਹੂੰ ਮਤਲਬ ਕਿ ਸਰਦੀਆਂ 'ਚ ਇੱਥੇ ਬਰਫ਼ ਪੈਂਦੀ ਹੈਗੀ, ਸੋ ਉਦੋਂ।
ਸਰਫ ਬਰਫ਼ ਪੈਂਦੀ ਆ, ਸਾਰੇ ਰਸਤੇ ਬਰਫ਼ ਹੀ ਬਰਫ਼ ਹੁੰਦੀ, ਇਸ ਕਰਕੇ ਰਸਤਾ ਬੰਦ ਹੁੰਦਾ, ਬਟ ਫਿਲਹਾਲ ਇਹ ਚਾਲੂ ਹੈ, ਤੁਸੀਂ ਆ ਸਕਦੇ ਹੋ।
ਹੂੰ
ਔਰ ਇੱਥੋਂ ਲੱਕੜੀ ਵਗੈਰਾ ਅਗਰ ਤੁਸੀਂ ਲੈ ਕੇ ਜਾਓਗੇ ਨਾ ਤਾਂ ਤੀਹ ਹਜ਼ਾਰ ਰੁਪਏ ਜੁਰਮਾਨਾ ਦੇਣਾ ਪਏਗਾ ਤੁਹਾਨੂੰ, ਕਿਉਂਕਿ ਇੱਥੇ ਬਹੁਤ ਸਾਰੇ ਤੁਹਾਨੂੰ ਇੱਥੇ ਚੀਲ ਦੇ ਤੇ ਦੇਵਦਾਰ ਦੇ ਰੁੱਖ ਤੁਹਾਨੂੰ ਦੇਖਣ ਨੂੰ ਮਿਲਣਗੇ, ਬਹੁਤ ਵੱਡੇ, ਮਤਲਬ ਸਾਰੇ ਪਾਸੇ ਦੇਵਦਾਰ ਦੇ ਦਰਖਤ ਵ੍ਰਿਕਸ਼ ਹੀ ਨੇ ਸਾਰੇ ਪਾਸੇ ਰੁੱਖ।
ਜੀ ਹਾਂਜੀ। ਤੇ ਦੇਵਦਾਰ ਦੀ ਲੱਕੜੀ ਕਹਿੰਦੇ ਬਹੁਤ ਜ਼ਿਆਦਾ ਮਜ਼ਬੂਤ ਹੁੰਦੀ ਆ।
ਹਾਂ,
ਸੋ ਮੋਸਟਲੀ ਇੱਥੇ ਜਿਹੜੇ ਘਰ ਵਗੈਰਾ ਬਣਦੇ ਨੇਗੇ, ਦਰਵਾਜ਼ੇ ਵਗੈਰਾ, ਉਹ ਸਾਰੇ ਉਸਦੇ ਹੀ ਬਣਦੇ ਨੇ।
ਦਰਵਾਜ਼ੇ ਵਗੈਰਾ ਬਣਦੇ ਨੇ ਸਾਰੇ ਦੇਵਦਾਰ ਦੇ ਹੀ ਬਣਦੇ ਨੇ।
ਚੀਲ ਦੀ ਲੱਕੜੀ ਹੁੰਦੀ ਤਾਂ ਵਧੀਆ ਹੈਗੀ, ਬਟ ਉਹ ਥੋੜ੍ਹੀ ਹਲਕੀ ਹੁੰਦੀ ਹੈਗੀ।
ਹਾਂ ਹਾਂ, ਤੇ ਇਹਦੀ ਜਿਹੜੀ ਹਾਈਟ ਹੈ ਨਾ ਜੀ ਹਾਥੂ ਟੈਂਪਲ ਦੀ, ਉਹਦੇ ਬਾਰੇ ਦੱਸਿਆ ਜਾਂਦਾ ਤਕਰੀਬਨ ਬਾਰਾਂ ਹਜ਼ਾਰ ਫੁੱਟ ਦੀ ਹਾਈਟ ਹੈ ਜੀ, ਬਾਰਾਂ ਹਜ਼ਾਰ ਫੁੱਟ ਦੀ।
ਹਾਂਜੀ।
ਔਰ ਉੱਥੇ ਮੌਸਮ ਦਾ ਪਤਾ ਨਹੀਂ ਲੱਗਦਾ ਕਦੋਂ ਕਿਹੜਾ ਮੌਸਮ ਹੋ ਜੇ।
ਚੁਟਕੀ ਵਜਾਉਂਦੇ ਮੌਸਮ ਬਦਲਦਾ, ਨਾਲੇ ਮੀਂਹ ਪੈ ਰਿਹਾ ਸੀ ਤੇ ਨਾਲੇ ਹਵਾ ਚੱਲ ਰਹੀ ਸੀ,
ਕੱਲ ਨਾਲੇ ਧੁੱਪ ਸੀ, ਨਾਲੇ ਮੀਂਹ ਪੈ ਰਿਹਾ ਸੀ, ਠੀਕ, ਹਵਾ ਚੱਲ ਰਹੀ ਸੀ, ਹਵਾ ਇੰਨੀ ਠੰਡੀ ਚੱਲਦੀ ਸੀ ਉੱਥੇ, ਕਿਆ ਬਾਤਾਂ ਨੇ। ਬਟ ਉੱਥੋਂ ਜਿਹੜਾ ਵਿਊ ਦੇਖਣ ਨੂੰ ਮਿਲਦਾ ਨਾ narkanda ਦਾ, ਬਹੁਤ ਜ਼ਬਰਦਸਤ ਵਿਊ ਹੈ।
ਬਹੁਤ ਜ਼ਿਆਦਾ ਵਧੀਆ ਸੀਗਾ। ਸੋ ਇਹ ਲੋਕੇਸ਼ਨ ਤੁਸੀਂ ਨੋਟ ਕਰ ਲਓ।
ਇੱਕ ਉੱਥੇ ਬਿਲਕੁਲ ਬਿਲਕੁਲ ਆਹ ਲੋਕੇਸ਼ਨ ਤੁਹਾਨੂੰ ਦਿਖਾ ਦਿੰਦੇ ਆ। ਔਰ ਜੇ ਤੁਸੀਂ ਇੱਥੇ ਆਓਗੇ ਨਾ, ਤੁਹਾਨੂੰ ਇੱਥੇ ਭੀਮ ਦਾ ਚੂਲਾ ਵੀ ਦੇਖਣ ਨੂੰ ਮਿਲੇਗਾ।
ਹੂੰ।
ਉਹ ਕੀ ਹੈ, ਤੁਹਾਨੂੰ ਵਿਸਥਾਰਪੂਰਵਕ ਦੂਸਰੀ ਵੀਡੀਓ 'ਚ ਦੱਸਾਂਗੇ। ਇਹ ਤਾਂ ਆਪਾਂ ਇੱਕ ਸ਼ਾਰਟ ਵੀਡੀਓ ਤੁਹਾਨੂੰ ਸਿਰਫ ਇਹਦੇ ਬਾਰੇ ਦੱਸ ਰਹੇ ਹਾਂ, ਦਾਦ ਦਾ ਢਾਬਾ ਇਹਦੇ ਬਾਰੇ ਦੱਸਣ ਲਈ ਬਣਾਈ ਸੀ।
ਜੀ। ਦਾਦ ਦਾ ਢਾਬਾ।
ਹਾਂ, ਇੱਕ ਫੁੱਲ ਵਲੌਗ ਹੋਏਗਾ ਜਿਹਦੇ ਵਿੱਚ ਆਪਾਂ ਹਾਥੂ ਮਾਤਾ ਟੈਂਪਲ ਦੇ ਬਾਰੇ ਸਾਰੀ ਜਾਣਕਾਰੀ ਦੇਵਾਂਗੇ, ਉੱਥੇ ਭੀਮ ਦਾ ਚੂਲਾ ਵੀ ਦਿਖਾਵਾਂਗੇ ਤੁਹਾਨੂੰ।
ਹਾਂਜੀ। ਬਿਲਕੁਲ ਜੀ।
ਔਰ ਇੱਕ ਵੀਡੀਓ ਹੋਏਗੀ ਸਾਡੀ ਇਸ ਰੋਡ ਦੀ, ਉਹ ਵੱਖਰੀ ਹੋਏਗੀ।
ਜਿਹਦੇ ਵਿੱਚ ਤੁਹਾਨੂੰ ਓਨਲੀ ਡਰਾਈਵ ਹੀ ਦਿਖੇਗੀ, ਕਿਉਂਕਿ ਅਗਰ ਤੁਸੀਂ ਬਾਈ ਚਾਂਸ ਇਸ ਸਾਈਡ ਆਉਂਦੇ ਹੋਗੇ ਤਾਂ ਤੁਹਾਨੂੰ ਪਹਿਲਾਂ ਤੋਂ ਪਤਾ ਹੋਣਾ ਚਾਹੀਦਾ ਵੀ ਕਿੱਦਾਂ ਦਾ ਰਸਤਾ ਹੈਗਾ, ਕਿਉਂਕਿ ਕਈ ਵਾਰ ਹੁੰਦਾ ਬੰਦਾ ਫਸਟ ਟਾਈਮ ਆ ਰਿਹਾ ਹੁੰਦਾ ਪਹਾੜੀ ਏਰੀਏ 'ਚ, ਸੋ ਦਿਲ ਥੋੜਾ ਧੱਕ ਧੱਕ ਕਰਦਾ ਹੈ।
ਜੀ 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 ਹਾਂ, ਕਿ ਕਿਸ ਤਰੀਕੇ ਨਾਲ ਡਰਾਈਵ ਕਰਨੀ ਹੈ। ਹਾਂ, ਚਲੋ, ਤੇ ਬੰਦਾ ਘਬਰਾ ਜਾਂਦਾ ਹੈ। ਹਾਂ, ਚਲੋ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਜਲਦੀ ਹੀ, ਹੈ ਨਾ ਜੀ? Bye bye.
ਹਾਂਜੀ, ਬਾਏ ਬਾਏ।